ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਇੱਕ ਪੁਰਾਤਨ ਲਿਖਤ ਮਿਲਦੀ ਹੈ, ਜਿਹਦੇ ਵਿੱਚ ਦੱਸਿਆ ਵੀ ਦੁਨੀਆ ਕਿਸੇ ਵੀ ਤਰੀਕੇ ਦੇ ਨਾਲ ਨਹੀਂ ਛੱਡਦੀ, ਬਸ ਵਾਹਿਗੁਰੂ ਤੇ ਭਰੋਸਾ ਰੱਖੋ, ਉਹੀ ਇੱਜ਼ਤ ਬਣਾ ਕੇ ਰੱਖਦਾ। ਏਸ ਕਲੀਓਂ ਪੰਜ ਭੀਤਿਓਂ ਕਿਉਂ ਕਰ ਰੱਖਾਂ ਪੱਤ। ਨੰਬਰ 1, ਜੇ ਬੋਲਾਂ ਤਾਂ ਆਖੀਐ ਬੜਬੜ ਕਰੈ ਬਹੁਤ। ਜੇ ਬੋਲਦਾ ਤਾਂ ਕਹਿੰਦੇ ਬੜਬੜ ਹੀ ਕਰੀ ਜਾਂਦਾ। ਚੁੱਪ ਰਹਾਂ ਤਾਂ ਆਖੀਐ ਇਸ ਘਟ ਨਾਹੀ ਮੱਤ। ਜੇ ਚੁੱਪ ਹੋ ਜਾਵਾਂ, ਕਹਿੰਦੇ ਇਹ ਤਾਂ ਅਕਲ ਦਾ ਝੱਲਾ, ਇਹਦੇ ਪੱਲੇ ਹੈ ਕੀ ਬੋਲਣ ਨੂੰ। ਬੈਠ ਜਾਈਂ ਤਾਂ ਆਖੀਐ ਬੈਠਾ ਸੱਥਰ ਘੱਤ। ਜੇ ਬਹਿ ਜਾਵਾਂ ਤਾਂ ਕਹਿੰਦੇ ਮਕਾਨ ਵਾਲਿਆਂ ਵਾਂਗੂ ਸੱਥਰ ਵਿਛਾ ਕੇ ਬਹਿ ਗਿਆ। ਉੱਠ ਜਾਈਂ ਤਾਂ ਆਖੀਐ ਛਾਰ ਗਿਆ ਸਿਰ ਘੱਤ। ਜੇ ਉੱਠ ਕੇ ਚਲਾ ਜਾਵਾਂ ਤਾਂ ਕਹਿੰਦੇ ਸਾਡੇ ਸਿਰ ਤੇ ਸੁਆਹ ਪਾ ਗਿਆ ਬਾਈ, ਬੇਇੱਜ਼ਤੀ ਕਰ ਗਿਆ। ਜੇ ਨਿਵਾਂ ਤਾਂ ਆਖੀਐ ਡਰਦਾ ਕਰਦਾ ਭਗਤ। ਜੇ ਸਿਰ ਝੁਕਾ ਦਿਆਂ ਤਾਂ ਕਹਿੰਦੇ ਬਾਈ ਡਰਦਾ ਆਪਣੇ ਤੋਂ। ਕਾਈ ਗੱਲ ਨਾ ਮਾਵਣੀ ਕਿਉਂ ਕਰ ਕੱਢਾਂ ਝੱਤ। ਵੀ ਕਿਸੇ ਤਰੀਕੇ ਨਾਲ ਦੁਨੀਆ ਨਹੀਂ ਛੱਡਦੀ ਕਿ ਕਿਵੇਂ ਟਾਈਮ ਪੂਰਾ ਕਰੀਏ। ਇੱਥੇ ਉੱਥੇ ਨਾਨਕਾ ਕਰਤਾ ਰੱਖੈ ਪੱਤ। ਬਸ ਪਰਮਾਤਮਾ ਤੇ ਭਰੋਸਾ ਰੱਖੋ, ਉਹੀ ਇੱਜ਼ਤ ਬਣਾ ਕੇ। ਸ਼੍ਰੀ ਗੁਰੂ